ਜੀ।
ਇੱਕ ਮਿੰਟ ਜੀ, ਇੱਕ ਮਿੰਟ। ਪ੍ਰਧਾਨ ਜੀ, ਅੱਜ ਖੋਸਾ ਯੂਨੀਅਨ ਦੇ ਪੰਜਾਬ ਪ੍ਰਧਾਨ ਵੀ ਆਏ ਆ, ਤੁਸੀਂ ਕਿਹੜੀ ਇਕਾਈ ਦਾ ਜਿਹੜਾ ਗਠਨ ਕੀਤਾ?
ਅੱਜ ਅਸੀਂ ਬਜੀਦਪੁਰ ਅ, ਕਲੋਨੀ ਦੇ ਵਿੱਚ ਇਕੱਠੇ ਹੋਏ ਆ। ਇਹ ਕਲੋਨੀ ਦੀ ਅਸੀਂ ਨਵੀਂ ਇਕਾਈ ਬਣਾਈ ਆ, ਜਿਹਦੇ ਵਿੱਚ ਅਸੀਂ ਮੇਨ ਸਾਡੇ ਤਹਿਸੀਲਦਾਰ ਸਾਹਿਬ ਆ ਬਲਦੇਵ ਸਿੰਘ ਜੀ, ਰਿਟਾਇਰ ਤਹਿਸੀਲਦਾਰ ਸੁਖਮੰਦਰ ਸਿੰਘ ਜੀ, ਮੰਗਾ ਸਿੰਘ ਜੀ, ਤੇਰਾ ਨਾਂ ਕੀ ਹੈ? ਜੋਗਿੰਦਰ ਸਿੰਘ ਜੀ, ਗੁਰਦੇਵ ਸਿੰਘ ਜੀ, ਸਰਦਾਰ ਟਹਿਲ ਸਿੰਘ ਜੀ ਸਰਪੰਚ ਸਾਹਿਬ, ਅਮਰ ਸਿੰਘ ਜੀ। ਇਹ ਅਸੀਂ ਨਵੀਂ ਇਕਾਈ ਤਿਆਰ ਕੀਤੀ ਆ। ਇਹਨਾਂ ਦੇ ਹੁਣੇ ਆਪਣੇ ਮੈਂਬਰਾਂ ਦੇ ਨਾਂ ਲਿਖ ਕੇ ਸਾਨੂੰ ਇਹ ਦੱਸ ਦੇਣਗੇ, ਕਿਉਂਕਿ ਇਹਨਾਂ ਨੇ ਆਪਦੇ ਮੈਂ- ਪ੍ਰਧਾਨ ਇਹਨਾਂ ਨੇ ਆਪਦਾ ਆਪ ਚੁਗਣਾ ਹੈ, ਜਿਹੜਾ ਕੋਈ ਇਹਨਾਂ ਨੇ ਆਪਦਾ ਸੈਕਟਰੀ ਆਪ ਚੁਗਣਾ ਹੈ, ਅੱਗਾ ਆਪਣਾ ਖਜ਼ਾਨਚੀ ਆਪ ਚੁਗਣਾ ਹੈ, ਉਹ ਚੁੱਕ ਕੇ ਸਾਨੂੰ ਆਪਦੇ ਨਾਂ ਦੇ ਦੇਣਗੇ ਤੇ ਅਸੀਂ ਇਹ ਇਕਾਈ ਜਿਹੜੀ ਇੱਥੇ ਅੱਜ ਇਹ ਨਵੀਂ ਗਠਨ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਬਣਾ, ਕੀ ਕਹਿਣਾ ਤੁਹਾਡਾ?
ਆਪਣੇ ਸੂਬਾ ਪ੍ਰਧਾਨ ਖੋਸਾ ਸਾਹਿਬ ਆਏ ਨੇ ਤੇ ਉਹਨਾਂ ਨੇ ਆਪਣੀ ਯੂਨੀਅਨ ਦੇ ਵਿੱਚ ਮੈਨੂੰ ਸ਼ਾਮਲ ਕੀਤਾ ਤੇ ਅੱਗੇ ਭਵਿੱਖ ਦੇ ਵਿੱਚ ਜੋ ਵੀ ਮੇਰੀ ਡਿਊਟੀ ਲਾਉਣਗੇ ਜਾਂ ਜੋ ਵੀ ਮੈਨੂੰ ਕੰਮ ਸੌਂਪਣਗੇ, ਮੈਂ ਆਪਣੇ ਤਹਿ ਦਿਲੋਂ, ਮਨ ਦਿਲੋਂ ਸਾਰਾ ਮਤਲਬ ਪੂਰਾ ਉਤਰਨ ਦੀ ਕੋਸ਼ਿਸ਼ ਕਰਾਂਗਾ ਤੇ ਬਲਕਿ ਪੂਰਾ ਉਤਰਾਂਗਾ ਵੀ। ਧੰਨਵਾਦ।
ਵਾਹਿਗੁਰੂ।